ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ the Punjab talks channel ਅਤੇ ਮੈਂ ਹਾਂ ਸੁਦੀਪ ਸਿੰਘ ਢਿੱਲੋਂ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਨੂੰ, ਜਿਸ ਨੂੰ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ the Punjab talks channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਵੇਖ ਅਤੇ ਸੁਣ ਰਹੇ ਹੋ। The Punjab talks ਦੇ ਫੇਸਬੁੱਕ ਪੇਜ, YouTube channel ਅਤੇ I P T V the broadcast ਰਾਹੀਂ ਇਹ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਜਿਸ ਦੇ ਵਿੱਚ ਅੱਜ ਇੱਕ ਜ਼ਰੂਰੀ ਵਿਸ਼ੇ ਬਾਰੇ ਗੱਲ ਕਰ ਰਹੇ ਹਾਂ। ਪੰਜਾਬ ਦੇ ਨਾਲ ਜੁੜਦਾ ਜ਼ਰੂਰੀ ਵਿਸ਼ਾ, ਪੰਜਾਬੀਆਂ ਦੇ ਨਾਲ ਜੁੜਦਾ ਜ਼ਰੂਰੀ ਵਿਸ਼ਾ। ਤੇ ਇਸ ਸਮੇਂ ਜਦੋਂ ਗੱਲ ਹੁੰਦੀ ਹੈ ਪੰਥਕ ਸਿਆਸਤ ਦੀ, ਤਾਂ ਪਿਛਲੇ ਦਿਨੀ ਆਪਾਂ ਵੇਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹਾਜ਼ਰ ਹੋਈ। ਸਿੰਘ ਸਾਹਿਬਾਨ ਵੱਲੋਂ ਜੋ ਬੀਤੀ ਦੋ ਦਸੰਬਰ ਨੂੰ ਇਕੱਤਰਤਾ ਰੱਖੀ ਗਈ ਸੀ, ਉਸ ਦੇ ਸਾਰੇ ਪਹਿਲੂ ਉੱਭਰ ਕੇ ਸਾਹਮਣੇ ਆ ਚੁੱਕੇ ਨੇ ਕਿ ਉਹਦੇ ਵਿੱਚ ਕਿਸ ਤਰੀਕੇ ਦੀ ਧਾਰਮਿਕ ਸਜ਼ਾ ਲਾਉਣ ਦੀ ਕਾਰਵਾਈ ਹੋਈ ਹੈ ਤੇ ਉਸ ਵਿੱਚ ਜੋ ਫੈਸਲਾ ਸੁਣਾਇਆ ਗਿਆ ਜਿਸ ਦੀ ਗੂੰਜ ਪੈ ਰਹੀ ਹੈ ਤੇ ਉਸ ਮੁਤਾਬਕ ਜੋ ਧਾਰਮਿਕ ਸਜ਼ਾ ਲਾਈ ਗਈ ਹੈ, ਉਹ ਸਜ਼ਾ ਹੁਣ ਜਿਨ੍ਹਾਂ ਨੂੰ ਲਾਈ ਗਈ ਉਹਨਾਂ ਨੇ ਨਿਭਾਉਣੀ ਸ਼ੁਰੂ ਕਰ ਦਿੱਤੀ ਹੈ। ਗੱਲ ਭਾਵੇਂ ਸੁਖਬੀਰ ਬਾਦਲ ਦੀ ਹੋਵੇ ਜਾਂ ਉਸ ਸਮੇਂ ਦੇ ਜੋ ਵੀ ਅਹੁਦੇਦਾਰ ਰਹੇ ਨੇ ਜਿਨ੍ਹਾਂ ਦੇ ਉੱਪਰ ਕਾਫੀ ਸੰਗੀਨ ਇਲਜ਼ਾਮ ਲੱਗੇ ਨੇ। ਸੋ ਸਿੰਘ ਸਾਹਿਬਾਨ ਵੱਲੋਂ ਸੱਦੀ ਇਕੱਤਰਤਾ ਹੋ ਗਈ, ਉਸ ਦੇ ਵਿੱਚ ਗੁਨਾਹ ਕਬੂਲ ਲਏ ਗਏ ਤੇ ਧਾਰਮਿਕ ਸਜ਼ਾ ਸੁਣਾ ਦਿੱਤੀ ਗਈ ਤੇ ਸਜ਼ਾ ਨਿਭਾਉਣੀ ਵੀ ਸ਼ੁਰੂ ਕਰ ਦਿੱਤੀ ਗਈ। ਪਰ ਇਸ ਮਾਮਲੇ ਦੇ ਕਈ ਹੋਰ ਪਹਿਲੂ ਨੇ ਜਿਨ੍ਹਾਂ ਨੂੰ ਜਾਣਨਾ ਸਮਝਣਾ ਜ਼ਰੂਰੀ ਹੋ ਜਾਂਦਾ ਹੈ ਤੇ ਉਹਨਾਂ ਪਹਿਲੂਆਂ ਬਾਰੇ ਗੱਲ ਕਰ ਰਹੇ ਹਾਂ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਬਿਲਕੁਲ ਤਾਜ਼ਾ ਅੰਕ ਵਿੱਚ। ਇਹ ਸਾਰੀ ਕਾਰਵਾਈ ਤੋਂ ਬਾਅਦ ਹੁਣ ਅੱਗੇ ਦੇ ਜੋ ਪਹਿਲੂ ਨਜ਼ਰ ਆਉਂਦੇ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਇਸ ਸਮੁੱਚੇ ਘਟਨਾਕ੍ਰਮ ਨੂੰ ਲੈ ਕੇ ਜੋ ਚਰਚਾਵਾਂ ਚੱਲ ਰਹੀਆਂ ਨੇ, ਉਹਨਾਂ ਦੀ ਵੀ ਗੱਲ ਕਰਨਾ ਜ਼ਰੂਰੀ ਹੈ। ਤੇ ਇਸੇ ਗੱਲਬਾਤ ਨੂੰ ਅੱਜ ਇਸ ਗੱਲਬਾਤ ਦੇ ਸਮੁੱਚੇ ਸਮੇਂ ਦੌਰਾਨ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਇਹਨਾਂ ਸਾਰੇ ਪਹਿਲੂਆਂ ਤੋਂ ਤੁਹਾਨੂੰ ਜਾਣੂ ਕਰਵਾ ਰਹੇ ਹਾਂ। ਜ਼ਰੂਰ ਜੁੜੇ ਰਹੋ ਅੱਜ ਦੀ ਇਸ ਗੱਲਬਾਤ ਨਾਲ ਸਮੁੱਚੇ ਸਮੇਂ ਦੌਰਾਨ ਤੇ ਇਸ ਪਹਿਲੂ ਬਾਰੇ ਜਾਣਨ ਲਈ ਅੱਜ ਦੀ ਇਸ ਗੱਲਬਾਤ ਨੂੰ ਖੁਦ ਵੀ ਵੇਖਿਓ, ਹੋਰਨਾਂ ਨੂੰ ਵੀ ਵਿਖਾਇਓ, ਸੁਣਿਓ ਅਤੇ ਸੁਣਾਇਓ, ਯਾਨੀ ਕਿ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਤੇ ਇਸੇ ਤਰ੍ਹਾਂ ਤੁਸੀਂ ਕੀ ਕਹਿੰਦੇ ਹੋ ਇਸ ਵਿਸ਼ੇ ਬਾਰੇ, ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਲਿਖ ਕੇ ਭੇਜਿਓ ਕਮੈਂਟਸ ਦੇ ਰਾਹੀਂ, ਆਪਣੇ ਵਿਚਾਰ ਸਾਡੇ ਤੱਕ ਪਹੁੰਚਦੇ ਕਰਿਓ।
ਤੇ The Punjab Talks ਤੇ ਫੇਸਬੁੱਕ ਪੇਜ ਅਤੇ YouTube channel ਉੱਤੇ ਕਮੈਂਟਸ ਦੇ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ ਇਸ ਵਿਸ਼ੇ ਸੰਬੰਧੀ। ਤੇ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ The Punjab Talks channel ਜ਼ਰੀਏ। ਆਪਾਂ ਵੇਖਿਆ ਕਿ ਪਿਛਲੇ ਦਿਨੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਵੱਲੋਂ ਇਕੱਤਰਤਾ ਰੱਖੀ ਗਈ ਸੀ ਤੇ ਕਾਫੀ ਮੁੱਦਿਆਂ ਉੱਤੇ ਗੱਲ ਹੋਈ। ਉਹ ਸਾਰੇ ਮੁੱਦੇ ਜਿਹੜੇ ਪਿਛਲੇ ਸਾਲਾਂ ਦੌਰਾਨ, ਪਿਛਲੇ ਸਮਿਆਂ ਦੌਰਾਨ ਚਰਚਾ ਦਾ ਵਿਸ਼ਾ ਬਣੇ ਰਹੇ, ਉਹਨਾਂ ਸਾਰੇ ਵਿਸ਼ਿਆਂ ਦੀ ਗੱਲ ਹੋਈ ਹੈ। ਉਹਨਾਂ ਸਾਰੇ ਵਿਸ਼ਿਆਂ ਉੱਤੇ ਚਰਚਾ ਹੋਈ ਹੈ, ਤਫਸੀਲੀ ਚਰਚਾ ਹੋਈ ਹੈ ਤੇ ਇਸ ਚਰਚਾ ਦੇ ਵਿੱਚੋਂ ਕਈ ਅਹਿਮ ਪਹਿਲੂ ਉੱਭਰ ਕੇ ਸਾਹਮਣੇ ਆਏ ਨੇ। ਬਹੁਤ ਸਾਰੇ ਮੁੱਦੇ ਜਿਹੜੇ ਪਿਛਲੇ ਸਾਲਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਲਈ, ਖਾਸ ਕਰ ਸੁਖਬੀਰ ਬਾਦਲ ਦੀ ਲੀਡਰਸ਼ਿਪ ਲਈ ਚੁਣੌਤੀ ਬਣਦੇ ਰਹੇ, ਉਹਨਾਂ ਸਾਰੇ ਮੁੱਦਿਆਂ ਉੱਤੇ ਗੱਲ ਹੋਈ ਹੈ। ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਬਿਨਾਂ ਮੰਗਿਆਂ ਮੁਆਫੀ ਦੇ ਦਿੱਤੇ ਜਾਣਾ, ਜਦਕਿ ਪਹਿਲਾਂ ਡੇਰਾ ਸਿਰਸਾ ਦੇ ਮੁਖੀ ਨੂੰ ਛੇਕ ਦਿੱਤਾ ਗਿਆ ਸੀ ਸੁਆਂਗ ਰਚਣ ਵਾਲੇ ਕਾਂਡ ਤੋਂ ਬਾਅਦ, ਫਿਰ ਉਸ ਨੂੰ ਬਿਨਾਂ ਮੰਗਿਆਂ ਮੁਆਫੀ ਦੇ ਦਿੱਤੀ ਗਈ। ਗਿਆਨੀ ਗੁਰਬਚਨ ਸਿੰਘ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਇਸ ਸਾਰੇ ਮਾਮਲੇ ਵਿੱਚ ਭੂਮਿਕਾ ਨੂੰ ਸੁਖਬੀਰ ਬਾਦਲ ਨੇ ਕਬੂਲਿਆ। ਗੁਰੂ ਦੀ ਗੋਲਕ ਦੀ ਦੁਰਵਰਤੋਂ ਦੀ ਗੱਲ ਹੋਵੇ, ਸਿੱਖ ਨੌਜਵਾਨਾਂ ਉੱਤੇ ਤਸ਼ੱਦਦ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਪਾਰਟੀ ਵਿੱਚ ਸ਼ਾਮਲ ਕਰਨਾ, ਉੱਚੇ ਅਹੁਦੇ ਦੇਣਾ, ਪੰਜਾਬ ਪੁਲਿਸ ਦਾ ਮੁਖੀ ਤੱਕ ਲਾਉਣਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਹੂਲਤਾਂ ਦੇਣਾ, ਇਹ ਵੀ ਗੁਨਾਹ ਸੀ, ਇਹਦੇ ਵੀ ਸੁਖਬੀਰ ਬਾਦਲ ਨੇ ਕਬੂਲੇ ਨੇ। ਪੰਥਕ ਮਾਮਲਿਆਂ ਨੂੰ ਵਿਸਾਰਨਾ, ਇਹ ਵੀ ਕਬੂਲ ਲਿਆ। ਡੇਰਾ ਸਿਰਸਾ ਦੇ ਮੁਖੀ ਨੂੰ ਦਿੱਤੀ ਮੁਆਫੀ ਤੇ ਉਹਨੂੰ ਜਾਇਜ਼ ਠਹਿਰਾਉਣ ਦੇ ਲਈ ਅਖਬਾਰਾਂ ਵਿੱਚ ਦਿੱਤੇ ਇਸ਼ਤਿਹਾਰ, ਉਹ ਵੀ ਕਬੂਲ ਲਏ। ਤੇ ਇਹਨਾਂ ਸਾਰੇ ਮਾਮਲਿਆਂ ਨੂੰ ਕਬੂਲ ਲਿਆ, ਹੁਣ ਕਬੂਲ ਲਿਆ, ਜਦਕਿ ਪਹਿਲਾਂ ਉਹ ਇਹਨਾਂ ਸਾਰੇ ਮਾਮਲਿਆਂ ਤੋਂ ਪੱਲਾ ਝਾੜਦੇ ਰਹੇ, ਕਦੇ ਵੀ ਇਹਨਾਂ ਮਾਮਲਿਆਂ ਨੂੰ ਆਪਣੇ ਨੇੜੇ ਨਹੀਂ ਸੀ ਲੱਗਣ ਦਿੱਤਾ। ਹੁਣ ਉਹ ਸਾਰੇ ਮਾਮਲੇ ਕਬੂਲ ਲਏ। ਧਾਰਮਿਕ ਸਜ਼ਾ ਲੱਗ ਗਈ, ਗਲ ਵਿੱਚ ਤਖਤੀਆਂ ਪੈ ਗਈਆਂ। ਉਸ ਤੋਂ ਬਾਅਦ ਫਿਰ ਸੁਖਬੀਰ ਬਾਦਲ ਸ੍ਰੀ ਦਰਬਾਰ ਸਾਹਿਬ ਵਿਖੇ ਨੀਲੇ ਚੋਲੇ ਵਿੱਚ ਸੇਵਾਦਾਰ ਵਜੋਂ ਹੱਥ ਵਿੱਚ ਬਰਛਾ ਫੜ ਕੇ ਪਹਿਰੇਦਾਰੀ ਕਰਦੇ ਹੋਏ ਨਜ਼ਰ ਆਏ। ਇਸ ਤੋਂ ਇਲਾਵਾ ਵੀ ਹੋਰ ਧਾਰਮਿਕ ਸਥਾਨਾਂ ਉੱਤੇ ਪੰਜਾਬ ਦੇ ਤਖਤ ਸਾਹਿਬਾਨ ਵਿਖੇ ਦੋ ਦੋ ਦਿਨ ਸੇਵਾ ਨਿਭਾਉਣ ਦੀ ਉਹਨਾਂ ਨੂੰ ਤਾਕੀਦ ਹੋਈ ਹੈ। ਪਰ ਇਹ ਜੋ ਸਜ਼ਾ ਲੱਗੀ ਹੈ ਤੇ ਜਿੰਨੇ ਵੱਡੇ ਗੁਨਾਹ ਜਿਨ੍ਹਾਂ ਦਾ ਜ਼ਿਕਰ ਹੋਇਆ, ਕੀ ਇੰਨਾ ਕਾਫੀ ਹੈ, ਇਸ ਉੱਪਰ ਵੀ ਚਰਚਾ ਚੱਲ ਰਹੀ ਹੈ। ਹੁਣ ਇੱਥੇ ਸਭ ਤੋਂ ਪਹਿਲਾਂ ਇਹ ਗੱਲ ਸਪਸ਼ਟ ਕਰਨੀ ਬਣਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਸਰਵਉੱਚ ਤਖਤ ਸਾਹਿਬਾਨ, ਜਿੱਥੇ ਹਰ ਸਿੱਖ ਦਾ ਸੀਸ ਝੁਕਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਹਰ ਫਰਮਾਨ ਜਿਹੜਾ ਆ ਉਸ ਨੂੰ ਹਰ ਸਿੱਖ ਸੀਸ ਝੁਕਾ ਕੇ ਕਬੂਲ ਕਰਦਾ ਹੈ, ਸਤਿਕਾਰ ਸਹਿਤ ਕਬੂਲ ਕਰਦਾ ਹੈ।
ਪਰ ਨਾਲ ਦੀ ਨਾਲ ਜੋ ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ, ਉਹਨਾਂ ਨਾਲ ਜੋ ਵਿਵਾਦ ਜੁੜਦੇ ਰਹੇ ਨੇ, ਖਾਸ ਕਰ ਹੁਣ ਜਦੋਂ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਕੋਲੋਂ ਵੀ ਸਾਰੀਆਂ ਸਹੂਲਤਾਂ ਵਾਪਸ ਲੈਣ ਦਾ ਹੁਕਮ ਜਾਰੀ ਹੋਇਆ ਕਿ ਉਹਨਾਂ ਨੂੰ ਦਿੱਤੀਆਂ ਸਾਰੀਆਂ ਸਹੂਲਤਾਂ ਜੋ ਮੁਲਾਜ਼ਮ ਉਹਨਾਂ ਦੇ ਨਾਲ ਤਾਇਨਾਤ ਨੇ ਸਾਰੇ ਵਾਪਸ ਲਏ ਜਾਣਗੇ, ਕਿਉਂਕਿ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਸਨ ਜਦੋਂ ਡੇਰਾ ਮੁਖੀ ਨੂੰ ਬਿਨਾਂ ਮੰਗਿਆਂ ਮਾਫੀ ਦਿੱਤੀ ਗਈ। ਫਿਰ ਉਹਨੂੰ ਜਾਇਜ਼ ਠਹਿਰਾਉਣ ਦੇ ਲਈ ਸ਼੍ਰੋਮਣੀ ਕਮੇਟੀ ਕੋਲੋਂ ਲੱਖਾਂ ਰੁਪਏ ਦੇ ਇਸ਼ਤਿਹਾਰ ਅਖਬਾਰਾਂ ਵਿੱਚ ਛਪਵਾਏ ਗਏ। ਉਹ ਅਖਬਾਰਾਂ ਜਿਹੜੀਆਂ ਕਦੇ ਵੀ ਸਿੱਖ ਕੌਮ ਦਾ ਪੱਖ ਨਹੀਂ ਪੂਰਦੀਆਂ, ਜਿਹੜੀਆਂ ਸਿੱਖ ਕੌਮ ਦੇ ਉੱਪਰ ਹੀ ਸਵਾਲ ਖੜ੍ਹੇ ਕਰਦੀਆਂ ਨੇ, ਉਹਨਾਂ ਅਖਬਾਰਾਂ ਨੂੰ ਵੀ ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ, ਖਜ਼ਾਨੇ ਵਿੱਚੋਂ ਲੱਖਾਂ ਰੁਪਏ ਦੇ ਇਸ਼ਤਿਹਾਰ ਦਿੱਤੇ ਗਏ। ਮਾਮਲੇ ਜਿਨ੍ਹਾਂ ਦਾ ਜ਼ਿਕਰ ਹੋਇਆ, ਜਿਹੜੇ ਦੇ ਗੁਨਾਹ ਕਬੂਲੇ ਗਏ, ਬੜੇ ਸੰਗੀਨ ਮਾਮਲੇ ਨੇ। ਸੋ ਅਜਿਹੇ ਵਿੱਚ ਜੋ ਸਜ਼ਾ ਲਾਈ ਗਈ ਹੈ, ਧਾਰਮਿਕ ਸਜ਼ਾ, ਉਸ ਬਾਰੇ ਸੋਸ਼ਲ ਮੀਡੀਆ ਉੱਤੇ ਇੱਕ ਵਿਚਾਰ ਇਹ ਵੀ ਉੱਠਦਾ, ਜਿਹਦੇ ਉੱਠਣ ਦੀ ਪਹਿਲਾਂ ਵੀ ਸੰਭਾਵਨਾ ਸੀ, ਕਿ ਗੁਰੂ ਘਰ ਦੇ ਵਿੱਚ ਸੇਵਾ ਕਰਨਾ, ਕੀਰਤਨ ਸਰਵਨ ਕਰਨਾ, ਸੁਖਮਨੀ ਸਾਹਿਬ ਦਾ ਪਾਠ ਕਰਨਾ, ਕੀ ਇਹ ਸਜ਼ਾ ਹੈ? ਇਹ ਤਾਂ ਹਰ ਸਿੱਖ ਸ਼ਰਧਾ ਦੇ ਨਾਲ ਕਰਦਾ ਹੈ, ਆਪਣੇ ਆਪ ਨੂੰ ਵਡਭਾਗਾ ਸਮਝਦਾ ਹੈ। ਚੰਗੇ ਭਾਗ ਹੋਣ ਤਾਂ ਗੁਰੂ ਘਰ 'ਚ ਸੇਵਾ ਕਰਨ ਦਾ ਮੌਕਾ ਮਿਲਦਾ। ਗੁਰੂ ਘਰ ਵਿੱਚ ਭਾਂਡੇ ਮਾਂਜਣ ਦੀ ਸੇਵਾ, ਬਰਤਨ ਸਾਫ਼ ਕਰਨ ਦੀ ਸੇਵਾ ਹੋਵੇ, ਜਲ ਦੀ ਸੇਵਾ ਹੋਵੇ, ਝਾੜੂ ਪੋਚਾ ਲਾਉਣ ਦੀ ਸੇਵਾ ਹੋਵੇ, ਕੀਰਤਨ ਸਰਵਣ ਕਰਨ ਦਾ ਮੌਕਾ ਮਿਲਣਾ, ਇਹ ਤਾਂ ਬੜੇ ਇੱਕ ਵਡਭਾਗ ਜਾਂ ਚੰਗੇ ਭਾਗਾਂ ਨਾਲ ਇਹ ਮੌਕਾ ਮਿਲਦਾ। ਇਹਦੇ ਲਈ ਤਾਂ ਹਰ ਕੋਈ ਆਪਣਾ ਨੂੰ ਖੁਸ਼ਕਿਸਮਤ ਮਹਿਸੂਸ ਕਰਦਾ। ਸੋ ਅਜਿਹੇ ਵਿੱਚ ਇੱਕ ਸਵਾਲ ਸੋਸ਼ਲ ਮੀਡੀਆ ਉੱਤੇ ਖਾਸ ਕਰ ਨੌਜਵਾਨ ਵਰਗ ਵੱਲੋਂ ਇਹ ਵੀ ਉੱਠਦਾ ਹੈ ਕਿ ਕੀ ਇੰਨੇ ਵੱਡੇ ਵੱਡੇ ਗੁਨਾਹਾਂ ਬਦਲੇ ਇਹ ਜੋ ਕੰਮ ਕਰਨ ਲਈ ਕਿਹਾ ਗਿਆ, ਜਿਹਨਾਂ ਚੀਜ਼ਾਂ ਨੂੰ ਧਾਰਮਿਕ ਸਜ਼ਾ ਦੱਸਿਆ ਗਿਆ, ਕੀ ਇਹ ਕਾਫੀ ਨੇ ਜਾਂ ਕੀ ਇਹਨਾਂ ਨੂੰ ਸਜ਼ਾ ਵਜੋਂ ਦੇਖਿਆ ਜਾਣਾ ਚਾਹੀਦਾ? ਇਹ ਇੱਕ ਸਵਾਲ ਹੈ ਜਿਹੜਾ ਸੋਸ਼ਲ ਮੀਡੀਆ ਉੱਤੇ ਕਾਫੀ ਚੱਲ ਰਿਹਾ ਹੈ। ਪਿਛਲੇ ਕੁਝ ਘੰਟਿਆਂ ਦੌਰਾਨ ਇਹਦੀ ਕਾਫੀ ਗੂੰਜ ਪੈ ਰਹੀ ਹੈ। ਇੱਕ ਚੀਜ਼ ਇਹ ਵੀ ਸਪਸ਼ਟ ਨਜ਼ਰ ਆਉਂਦੀ ਹੈ ਕਿ ਆਮ ਸੰਗਤ ਜਿਹੜੀ ਆ ਉਹਦੇ ਮਨ ਵਿੱਚ ਹਾਲੇ ਵੀ ਗੁੱਸਾ ਬਰਕਰਾਰ ਹੈ ਜੋ ਪਿਛਲੇ ਸਾਲਾਂ ਦੇ ਘਟਨਾਕ੍ਰਮ ਹੋਏ ਨੇ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਪੰਜਾਬ ਦੀ ਧਰਤੀ ਉੱਤੇ ਹੋਈਆਂ, ਦੋ ਹਜ਼ਾਰ ਪੰਦਰਾਂ ਤੋਂ ਹੋਈਆਂ, ਲਗਾਤਾਰ ਹੋ ਰਹੀਆਂ ਨੇ, ਹੁਣ ਤੱਕ ਵੀ ਹੋਈ ਜਾ ਰਹੀਆਂ ਨੇ, ਤੇ ਉਹਨਾਂ ਨੂੰ ਲੈ ਕੇ ਸੁਭਾਵਕ ਆ ਕਿ ਲੋਕ ਮਨਾਂ ਵਿੱਚ ਗੁੱਸਾ ਨਜ਼ਰ ਆਵੇਗਾ ਤੇ ਗੁੱਸਾ ਨਜ਼ਰ ਆ ਵੀ ਰਿਹਾ ਹੈ। ਇਹ ਚੀਜ਼ ਇੱਥੇ ਸਪਸ਼ਟ ਨਜ਼ਰ ਆਉਂਦੀ ਹੈ, ਹੁਣ ਵੀ ਲੋਕਾਂ ਦੀ ਪ੍ਰਤੀਕਿਰਿਆ ਵਿੱਚ ਨਜ਼ਰ ਆਉਂਦਾ ਹੈ। ਸਜ਼ਾ ਭਾਵੇਂ ਲਾਈ ਜਾ ਚੁੱਕੀ ਹੈ, ਧਾਰਮਿਕ ਸਜ਼ਾ ਲਾਈ ਜਾ ਚੁੱਕੀ ਹੈ, ਉਸ ਤੇ ਸੁਭਾਅ ਨੂੰ ਲੈ ਕੇ ਵੀ ਲੋਕਾਂ ਵਿੱਚ ਚਰਚਾ ਚੱਲ ਰਹੀ ਹੈ।
ਪਰ ਪਿਛਲੀਆਂ ਘਟਨਾਵਾਂ ਦਾ ਦਰਦ ਸੰਗਤ ਦੇ ਮਨ 'ਚ ਹਾਲੇ ਵੀ ਮੌਜੂਦ ਆ, ਕਿਉਂਕਿ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਮੂਹਰੇ ਸਮੁੱਚੀ ਦੁਨੀਆ ਨਤਮਸਤਕ ਹੁੰਦੀ ਹੈ, ਹਰ ਸਿੱਖ ਨਤਮਸਤਕ ਹੁੰਦਾ ਹੈ, ਬੇਅਦਬੀ ਹੋਵੇ ਪੰਜਾਬ ਦੀ ਧਰਤੀ ਉੱਤੇ ਹੋਵੇ, ਗੁਰੂਆਂ ਸਾਹਿਬਾਨ ਦੀ ਧਰਤੀ ਉੱਤੇ ਹੋਵੇ ਤੇ ਲਗਾਤਾਰ ਹੋਈ ਜਾਵੇ, ਤੇ ਉਸ ਸਰਕਾਰ ਦੇ ਸਮੇਂ ਹੋਈ ਜੋ ਸਰਕਾਰ ਆਪਣੇ ਆਪ ਨੂੰ ਕਿਸੇ ਸਮੇਂ ਪੰਥਕ ਮੁੱਦਿਆਂ ਵਾਲੀ ਪਾਰਟੀ ਤੇ ਫਿਰ ਪੰਜਾਬੀ ਪਾਰਟੀ ਵਜੋਂ ਕਹਾਉਂਦੀ ਸੀ, ਤੇ ਬੇਅਦਬੀਆਂ ਦੇ ਵਿਰੁੱਧ ਸੰਘਰਸ਼ ਕਰ ਰਹੀ, ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੀ ਸੰਗਤ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਦੋ ਨੌਜਵਾਨ ਸ਼ਹੀਦ ਹੋ ਗਏ, ਕਈਆਂ ਦੇ ਸੱਟਾਂ ਲੱਗੀਆਂ, ਤੇ ਜਿਸ ਤਰੀਕੇ ਨਾਲ ਸ਼ਾਂਤਮਈ ਸਤਨਾਮ waheguru ਦਾ ਜਾਪ ਕਰਦੀ ਸੰਗਤ ਦੇ ਉੱਪਰ ਹੱਲਾ ਬੋਲਿਆ ਗਿਆ, ਜਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ ਸੀ, ਤੇ ਇੰਨੇ ਸਾਲਾਂ ਤੱਕ ਉਸ ਘਟਨਾਕ੍ਰਮ ਦੇ ਉੱਪਰ ਪਰਦਾ ਪਾਉਣ ਦੀ ਕੋਸ਼ਿਸ਼ ਹੋਈ, ਸਵਾਲ ਤਾਂ ਉਹ ਹਾਲੇ ਵੀ ਖੜ੍ਹੇ ਨੇ। ਤੇ ਜਦੋਂ ਇਹ ਸਜ਼ਾ ਸੁਣਾਉਣ ਦੀ ਪ੍ਰਕਿਰਿਆ ਮੁਕੰਮਲ ਹੋਈ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਅਵਾਰਡ ਵਾਪਸ ਲੈਣ ਦਾ ਐਲਾਨ ਹੋਇਆ, ਤੇ ਇਸ ਦੇ ਨਾਲ ਨਾਲ ਫਿਰ ਗੱਲ ਇਹ ਵੀ ਚੱਲਦੀ ਹੋਈ ਵਿਖਾਈ ਦਿੱਤੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਪੁਲਿਸ ਅਧਿਕਾਰੀ ਦੀ ਨੌਕਰੀ ਛੱਡ ਕੇ ਸਿਆਸਤ ਦੇ ਮੈਦਾਨ ਵਿੱਚ ਆਏ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਨ੍ਹਾਂ ਨੇ ਕਿ ਬੇਅਦਬੀ ਵਾਲੇ ਘਟਨਾਕ੍ਰਮ ਦੀ ਜਾਂਚ ਕੀਤੀ, ਚਾਰਜ ਸ਼ੀਟ ਵੀ ਉਹਨਾਂ ਨੇ ਆਪਣੀ ਤਿਆਰ ਕੀਤੀ ਸੀ। ਇਸ ਤੋਂ ਅਗਲੇ ਦਿਨ, ਸਜ਼ਾ ਸੁਣਾਏ ਜਾਣ ਤੋਂ ਅਗਲੇ ਦਿਨ ਉਹ ਸੋਸ਼ਲ ਮੀਡੀਆ ਉੱਤੇ ਆਉਂਦੇ ਨੇ, ਲਾਈਵ ਹੁੰਦੇ ਨੇ ਤੇ ਇਹ ਗੱਲ ਬਿਆਨ ਕਰਦੇ ਨੇ ਕਿ ਜੋ ਗੱਲਾਂ ਹੁਣ ਕਹੀਆਂ ਜਾ ਰਹੀਆਂ ਨੇ, ਇਹੀ ਗੱਲਾਂ ਉਹਨਾਂ ਨੇ ਆਪਣੀ ਰਿਪੋਰਟ ਵਿੱਚ ਕਈ ਸਾਲ ਪਹਿਲਾਂ ਲਿਖੀਆਂ ਸੀ। ਭਾਵ ਕਿ ਜੋ ਗੁਨਾਹ ਸੁਖਬੀਰ ਬਾਦਲ ਨੇ ਹੁਣ ਕਬੂਲ ਕੀਤੇ ਨੇ, ਜਿਨ੍ਹਾਂ ਗੱਲਾਂ ਨੂੰ ਹੁਣ ਮੰਨਿਆ, ਇਹੀ ਗੱਲਾਂ ਉਹ ਆਪਣੀ ਰਿਪੋਰਟ ਵਿੱਚ ਇੰਨੇ ਸਾਲ ਪਹਿਲਾਂ ਲਿਖ ਚੁੱਕੇ ਨੇ। ਤੁਹਾਨੂੰ ਯਾਦ ਹੋਵੇਗਾ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਿੱਧੇ ਸਿੱਧੇ ਇਲਜ਼ਾਮ ਬਾਦਲਾਂ ਵੱਲ ਲਾਏ ਸੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸਮੇਂ ਫਿਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਰਿਪੋਰਟ ਜਿਹੜੀ ਆ ਉਹ ਹੌਲੀ ਕਰ ਦਿੱਤੀ ਗਈ ਸੀ, ਫਿਰ ਜਾਂਚ ਟੀਮ ਤੋਂ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ ਸੀ। ਉਦੋਂ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ ਇਲਜ਼ਾਮ ਲੱਗਦੇ ਹੁੰਦੇ ਸੀ ਕਿ ਕਥਿਤ ਤੌਰ ਤੇ ਬਾਦਲਾਂ ਨੂੰ ਬਚਾ ਰਹੇ ਨੇ, ਬਾਦਲਾਂ ਨੂੰ ਬਚਾਉਣ ਦੇ ਲਈ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਕੀਤਾ ਗਿਆ ਜਾਂ ਉਸ ਜਾਂਚ ਟੀਮ ਤੋਂ ਹਟਾਇਆ ਗਿਆ। ਇਹ ਇਲਜ਼ਾਮ ਉਦੋਂ ਲੱਗਿਆ ਕਰਦੇ ਸੀ ਤੇ ਸੁਖਬੀਰ ਸਿੰਘ ਬਾਦਲ ਹੋਰੀਂ ਵੀ ਲਗਾਤਾਰ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲ ਬਿਆਨ ਦਿੰਦੇ ਰਹੇ ਨੇ ਪਿਛਲੇ ਸਮੇਂ ਦੌਰਾਨ। ਤੇ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਇਹ ਕਹਿਣਾ ਕਿ ਜੋ ਗੁਨਾਹ ਹੁਣ ਸੁਖਬੀਰ ਬਾਦਲ ਵੱਲੋਂ ਕਬੂਲੇ ਗਏ ਨੇ, ਇਹ ਉਹਨਾਂ ਨੇ ਆਪਣੀ ਜਾਂਚ ਰਿਪੋਰਟ ਵਿੱਚ ਇਹਨਾਂ ਦਾ ਜ਼ਿਕਰ ਪਹਿਲਾਂ ਹੀ ਕੀਤਾ ਹੋਇਆ ਹੈ। ਇਹ ਵੀ ਇੱਕ ਨਵਾਂ ਪਹਿਲੂ ਜੋੜਦਾ ਹੈ ਇਸ ਸਮੁੱਚੇ ਘਟਨਾਕ੍ਰਮ ਤਹਿਤ।
ਸੋ ਸਜ਼ਾ ਸੁਣਾ ਦਿੱਤੀ ਗਈ ਜਾਂ ਜੋ ਸੇਵਾ ਨਿਭਾਉਣ ਲਈ ਕਿਹਾ ਗਿਆ ਉਹ ਸੇਵਾ ਹੁਣ ਚੱਲ ਰਹੀ ਹੈ, ਰੋਜ਼ਾਨਾ ਪੱਧਰ ਉੱਤੇ ਚੱਲ ਰਹੀ ਹੈ ਤੇ ਉਸ ਦੀ ਚਰਚਾ ਹੋ ਰਹੀ ਹੈ, ਸੁਭਾਵਿਕ ਤੌਰ ਤੇ ਹੋਣੀ ਵੀ ਹੈ। ਪਰ ਗੱਲ ਸਿਰਫ ਇੱਥੋਂ ਤੱਕ ਸੀਮਤ ਰਹਿਣ ਵਾਲੀ ਲੱਗਦੀ ਨਹੀਂ, ਕਿਉਂਕਿ ਇਹ ਇੱਕ ਏਡਾ ਵੱਡਾ ਮੁੱਦਾ ਆ, ਇੰਨੇ ਸਾਰੇ ਮੁੱਦੇ ਨੇ, ਮੁੱਦਾ ਇੱਕ ਨਹੀਂ ਬਹੁਤ ਸਾਰੇ ਮੁੱਦੇ ਨੇ ਤੇ ਸਿਰਫ ਇੱਕ ਆਗੂ ਦੀ ਵੀ ਗੱਲ ਨਹੀਂ, ਗੱਲ ਬਹੁਤ ਸਾਰੇ ਆਗੂਆਂ ਦੀ ਹੈ ਤੇ ਸਾਰੇ ਆਗੂਆਂ ਬਾਰੇ ਗੱਲ ਹੋਈ ਵੀ ਹੈ, ਹੋ ਵੀ ਰਹੀ ਹੈ ਤੇ ਸੁਭਾਵਿਕ ਤੌਰ ਤੇ ਇਸ ਦੀ ਚਰਚਾ ਵੀ ਨਾਲੋਂ ਨਾਲ ਹੋ ਰਹੀ ਹੈ। ਇਸ ਤਰ੍ਹਾਂ ਇਸ ਮਾਮਲੇ ਦੀ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਆਗੂਆਂ ਦੇ ਇਸ ਮਾਮਲੇ ਦੀ ਸੁਣਵਾਈ ਹੋ ਗਈ ਹੈ, ਸਾਰੀ ਪ੍ਰਕਿਰਿਆ ਹੋ ਗਈ ਹੈ, ਪਰ ਇਹਦੀ ਗੂੰਜ ਪੈ ਰਹੀ ਹੈ। ਸੇਵਾ ਜੋ ਲਾਈ ਗਈ ਹੈ ਉਹ ਨਿਭਾਈ ਜਾ ਰਹੀ ਹੈ, ਪਰ ਇਸ ਸੇਵਾ ਦੇ ਨਾਲ ਜੁੜਦੇ ਜਿਹੜੇ ਪਹਿਲੂ ਨੇ ਉਹ ਵੀ ਬਕਾਇਦਾ ਸੁਰਖੀਆਂ ਵਿੱਚ ਬਣੇ ਹੋਏ ਨੇ। ਹੁਣ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਇਕੱਤਰਤਾ ਦੇ ਵਿੱਚ ਬਹੁਤ ਸਾਰੇ ਆਗੂਆਂ ਨੂੰ ਤਲਬ ਕੀਤਾ ਗਿਆ ਸੀ। ਉਹ ਸਾਰੇ ਆਗੂ ਤਲਬ ਕੀਤੇ ਗਏ ਜੋ ਪਿਛਲੇ ਸਮੇਂ ਦੌਰਾਨ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੱਤਾ ਵਿੱਚ ਹੋਣ ਸਮੇਂ ਵੱਖ-ਵੱਖ ਅਹੁਦਿਆਂ ਨੂੰ ਮਾਣਦੇ ਰਹੇ ਨੇ। ਮੌਜੂਦਾ ਸਮੇਂ ਭਾਵੇਂ ਅੱਡ-ਅੱਡ ਹੋ ਕੇ ਕਿਸੇ ਵੀ ਹੋਰ ਧਿਰ ਵਿੱਚ ਸ਼ਾਮਲ ਹੋ ਗਏ ਨੇ, ਪਰ ਉਹਨਾਂ ਦਾ ਵੀ ਜ਼ਿਕਰ ਹੋਇਆ। ਇਸੇ ਤਹਿਤ ਮਨਪ੍ਰੀਤ ਬਾਦਲ, ਮਨਜਿੰਦਰ ਸਿੰਘ ਸਿਰਸਾ, ਬਲਵੰਤ ਸਿੰਘ ਰਾਮੂਵਾਲੀਆ ਦੇ ਨਾਂ ਦਾ ਵੀ ਜ਼ਿਕਰ ਹੋਇਆ ਤੇ delhi ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਹਰਵਿੰਦਰ ਸਿੰਘ ਸਰਨਾ ਨੂੰ ਵੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਜਿਨ੍ਹਾਂ ਬਾਰੇ ਕਿਹਾ ਗਿਆ ਕਿ ਪਿਛਲੇ ਸਮੇਂ ਦੌਰਾਨ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸਿੰਘ ਸਾਹਿਬਾਨ ਸੰਬੰਧੀ ਜੋ ਟਿੱਪਣੀਆਂ ਕੀਤੀਆਂ ਗਈਆਂ, ਉਹਨਾਂ ਨੂੰ ਲੈ ਕੇ ਹਰਵਿੰਦਰ ਸਿੰਘ ਸਰਨਾ ਦੇ ਖਿਲਾਫ ਇਹ ਕਾਰਵਾਈ ਹੋਈ ਅਤੇ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਬਕਾਇਦਾ ਲਿਖਤੀ ਤੌਰ ਉੱਤੇ ਨੋਟ ਪੈਡ ਜ਼ਰੀਏ ਵੀ ਇਸ ਚੀਜ਼ ਨੂੰ ਮੀਡੀਆ ਦੇ ਸਾਹਮਣੇ ਰੱਖਿਆ ਗਿਆ। ਤੇ ਅਕਾਲੀ ਸਰਕਾਰ ਵਿੱਚ ਜਿੰਨੇ ਵੀ ਮੰਤਰੀ ਰਹੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਕਾਰਜਕਾਲ ਸੀ ਸਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦਾ, ਤੇ ਖਾਸ ਕਰ ਜਦੋਂ ਜ਼ਿਕਰ ਹੁੰਦਾ ਦੋ ਹਜ਼ਾਰ ਪੰਦਰਾਂ ਤੇ ਉਸ ਸਮੇਂ ਜਦੋਂ ਬੇਅਦਬੀਆਂ ਦੇ ਘਟਨਾਕ੍ਰਮ ਸ਼ੁਰੂ ਹੋਏ, ਸਿੱਖ ਮੁੱਦਿਆਂ, ਪੰਥਕ ਮੁੱਦਿਆਂ ਉੱਤੇ ਜੋ ਵੱਡੇ ਘਟਨਾਕ੍ਰਮ ਸਾਹਮਣੇ ਆਏ ਸਨ, ਉਸ ਸਮੇਂ ਜੋ ਮੰਤਰੀ ਮੰਡਲ ਵਿੱਚ ਸ਼ਾਮਲ ਸਨ ਉਹਨਾਂ ਸਾਰਿਆਂ ਨੂੰ ਵੀ ਤਲਬ ਕੀਤਾ ਗਿਆ ਸੀ ਤੇ ਬਹੁਤੇ ਆਗੂ ਜਿਹੜੇ ਨੇ ਉਹ ਹਾਜ਼ਰ ਹੋਏ ਵੀ।
ਕਈਆਂ ਨੇ ਲਿਖਤੀ ਤੌਰ ਤੇ ਸਪਸ਼ਟੀਕਰਨ ਵੀ ਆਪਣੇ ਜਮ੍ਹਾਂ ਕਰਵਾਏ ਸਨ। ਬਹੁਤ ਸਾਰੇ ਆਗੂਆਂ ਨੂੰ ਇਸ ਕਰਕੇ ਵੀ ਸਜ਼ਾ ਸੁਣਾਈ ਗਈ ਕਿ ਉਹ ਉਸ ਸਮੇਂ ਪਾਰਟੀ ਵਿੱਚ ਹੀ ਸਨ, ਸੱਤਾਧਾਰੀ ਧਿਰ ਦਾ ਹਿੱਸਾ ਸਨ, ਜਦੋਂ ਇਹ ਸਾਰੇ ਅਵਗਿਆ ਵਾਲੇ ਘਟਨਾਕ੍ਰਮ ਹੋ ਰਹੇ ਸੀ, ਯਾਨੀ ਕਿ ਡੇਰਾ ਸਿਰਸਾ ਦੇ ਮੁਖੀ ਨੂੰ ਬਿਨਾਂ ਮੰਗਿਆ ਮੁਆਫੀ ਦਿੱਤੀ ਜਾ ਰਹੀ ਸੀ, ਉਹਨੂੰ ਜਾਇਜ਼ ਠਹਿਰਾਉਣ ਲਈ ਇਸ਼ਤਿਹਾਰ ਛਾਪੇ ਜਾ ਰਹੇ ਸੀ, ਸਿੱਖ ਨੌਜਵਾਨਾਂ ਦਾ ਕਤਲੇਆਮ ਦੇ ਇਲਜ਼ਾਮ ਵਾਲੇ ਪੁਲਿਸ ਅਫਸਰਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਜਾ ਰਹੇ ਸੀ, ਤਰੱਕੀਆਂ ਮਿਲ ਰਹੀਆਂ ਸੀ, ਪੰਥਕ ਮੁੱਦਿਆਂ ਨੂੰ ਵਿਸਾਰਿਆ ਜਾ ਰਿਹਾ ਸੀ। ਤਾਂ ਉਸ ਸਮੇਂ ਬਾਕੀ ਸਾਰੇ ਆਗੂ ਵੀ ਸ਼ਾਮਲ ਸਨ ਤੇ ਚੁੱਪ ਸਨ ਉਸ ਵੇਲੇ। ਇਹ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਆਪਣੇ ਸੰਬੋਧਨ ਵਿੱਚ ਵੀ ਕਹੀ ਕਿ ਜੋ ਆਗੂ ਉਸ ਵੇਲੇ ਚੁੱਪ ਸਨ ਉਹ ਵੀ ਇਸ ਵਿੱਚ ਭਾਗੀਦਾਰ ਮੰਨੇ ਜਾਣਗੇ ਤੇ ਇਸ ਕਰਕੇ ਉਹਨਾਂ ਨੂੰ ਵੀ ਧਾਰਮਿਕ ਸਜ਼ਾ ਲਾਈ ਗਈ, ਜੋ ਕਿ ਦੋ ਦਸੰਬਰ ਦੀ ਇਸ ਇਕੱਤਰਤਾ ਤੋਂ ਅਗਲੇ ਦਿਨ ਯਾਨੀ ਕਿ ਤਿੰਨ ਦਸੰਬਰ ਤੋਂ ਸ਼ੁਰੂ ਮੰਨੇ ਜਾਣ ਦੀ ਗੱਲ ਵੀ ਉਹਨਾਂ ਨੇ ਉਸੇ ਵੇਲੇ ਆਖ ਦਿੱਤੀ ਸੀ। ਸੋ ਇਸ ਤਰੀਕੇ ਨਾਲ ਇਹ ਜਿਹੜਾ ਘਟਨਾਕ੍ਰਮ ਆ ਇਹ ਚੱਲਦਾ ਰਿਹਾ ਹੈ, ਤੁਰਦਾ ਰਿਹਾ, ਇਸ ਦੀ ਗੂੰਜ ਪੈਂਦੀ ਰਹੀ ਹੈ। ਹੋਰ ਵੀ ਬਹੁਤ ਸਾਰੇ ਆਗੂ ਸਨ ਜੋ ਉੱਥੇ ਹਾਜ਼ਰ ਹੋਏ, ਉਹਨਾਂ ਨੇ ਆਪਣਾ ਪੱਖ ਵੀ ਰੱਖਿਆ ਤੇ ਜ਼ਿਆਦਾਤਰ ਜੋ ਇਲਜ਼ਾਮ ਲੱਗੇ ਸਨ ਉਹਨਾਂ ਸੰਬੰਧੀ ਹਾਂ ਜਾਂ ਨਾ ਸਪਸ਼ਟ ਤੌਰ ਤੇ ਉਹਨਾਂ ਨੂੰ ਜਵਾਬ ਦੇਣ ਲਈ ਕਿਹਾ ਗਿਆ। ਵਿਰਸਾ ਸਿੰਘ ਵਲਟੋਹਾ ਇੱਕ ਹੋਰ ਆਗੂ ਜੋ ਕਾਫੀ ਬਿਆਨਬਾਜ਼ੀ ਕਰਦੇ ਰਹੇ ਨੇ, ਖਾਸ ਕਰ ਤੁਹਾਨੂੰ ਯਾਦ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਮੌਜੂਦਾ ਸਮੇਂ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਉਹਨਾਂ ਦੀ ਕਾਫੀ ਬਿਆਨਬਾਜ਼ੀ ਚੱਲਦੀ ਰਹੀ। ਇੱਕ ਸਮਾਂ ਉਹ ਵੀ ਸੀ ਜਦੋਂ ਬਿਆਨਬਾਜ਼ੀ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਭਾਵੁਕ ਹੋ ਗਏ ਸੀ, ਅਸਤੀਫਾ ਵੀ ਦੇ ਦਿੱਤਾ ਸੀ, ਫਿਰ ਉਹਨਾਂ ਨੂੰ ਮਨਾਉਣ ਦੀ ਪ੍ਰਕਿਰਿਆ ਚੱਲੀ ਸੀ ਤੇ ਫਿਰ ਉਹ ਅਹੁਦੇ ਉੱਤੇ ਵਾਪਸ ਪਰਤ ਆਏ। ਇਸ ਵਾਰ ਦੀ ਇਕੱਤਰਤਾ ਦੌਰਾਨ ਉਹਨਾਂ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਵੀ ਕਾਫੀ ਕੁਝ ਸਮਝਾਇਆ ਸਟੇਜ ਤੋਂ, ਤਾੜਨਾ ਵੀ ਕੀਤੀ ਕਈ ਮੁੱਦਿਆਂ ਤੇ, ਤੇ ਵਿਰਸਾ ਸਿੰਘ ਵਲਟੋਹਾ ਨੂੰ ਵੀ ਤਾੜਨਾ ਕੀਤੀ ਗਈ ਹੈ ਕਿ ਆਪਣੀ ਬਿਆਨਬਾਜ਼ੀ ਉੱਤੇ ਕਾਬੂ ਰੱਖਣ। ਜੋ ਬਿਆਨਬਾਜ਼ੀ ਉਹਨਾਂ ਦੀ ਪਿਛਲੇ ਸਮੇਂ ਦੌਰਾਨ ਚੱਲਦੀ ਰਹੀ, ਕਈ ਵਿਵਾਦਿਤ ਬਿਆਨ ਵੀ ਉਹਨਾਂ ਦੇ ਸਾਹਮਣੇ ਆਉਂਦੇ ਰਹੇ ਨੇ, ਉਹਨਾਂ ਸੰਬੰਧੀ ਵਲਟੋਹਾ ਨੂੰ ਵੀ ਗੁਰੇਜ਼ ਕਰਨ ਲਈ ਆਖਿਆ ਗਿਆ ਹੈ ਐਤਕੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਸੇ ਇਕੱਤਰਤਾ ਦੌਰਾਨ।
ਸੋ ਇਸ ਤਰੀਕੇ ਨਾਲ ਇਹ ਜੋ ਇਕੱਤਰਤਾ ਜਿਹਦੀ ਲੰਮੇ ਸਮੇਂ ਤੋਂ ਉਡੀਕ ਹੋ ਰਹੀ ਸੀ, ਉਸ ਦੀ ਕਾਰਵਾਈ ਅੱਗੇ ਚੱਲ ਪਈ ਹੈ। ਜੋ ਪ੍ਰਕਿਰਿਆ ਆ ਸਜ਼ਾ ਸੁਣਾਏ ਜਾਣ ਤੋਂ ਬਾਅਦ ਦੀ ਪ੍ਰਕਿਰਿਆ, ਉਹ ਚੱਲ ਪਈ ਹੈ, ਪਰ ਲੋਕਾਂ ਦੇ ਮਨਾਂ ਵਿੱਚ ਹਾਲੇ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਦਸਤਕ ਦੇ ਰਹੇ ਨੇ, ਖਾਸ ਕਰ ਆਉਂਦੇ ਸਮੇਂ ਨੂੰ ਲੈ ਕੇ ਕਿ ਕੀ ਇਹ ਸਾਰੇ ਮਾਮਲੇ ਹੁਣ ਮੁਕੰਮਲ ਸਮਝੇ ਜਾਣਗੇ, ਕੀ ਇਹਨਾਂ ਦੇ ਉੱਪਰ ਹੋਰ ਕੋਈ ਕਵਾਇਦ ਦੀ ਹੁਣ ਲੋੜ ਰਹਿ ਜਾਂਦੀ ਹੈ ਜਾਂ ਨਹੀਂ। ਇਹ ਇੱਕ ਵੱਡਾ ਸਵਾਲ ਹੈ ਜੋ ਇਸ ਸਮੁੱਚੀ ਕਾਰਵਾਈ ਤੋਂ ਬਾਅਦ ਵੀ ਉਪਜਦਾ ਹੈ। ਪੰਜਾਬ ਅੰਦਰ ਬੇਅਦਬੀਆਂ ਦਾ ਦੌਰ ਹਾਲੇ ਵੀ ਰੁਕਿਆ ਨਹੀਂ ਹੈ। ਡੇਰਾ ਸਿਰਸਾ ਦੀਆਂ ਸਰਗਰਮੀਆਂ ਵੀ ਚੱਲਦੀਆਂ ਨੇ ਤੇ ਜਿੰਨੇ ਵੀ ਵਿਵਾਦਿਤ ਮੁੱਦੇ ਨੇ ਉਹ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਨਾ ਕਿਸੇ ਥਾਂ ਉੱਪਰ ਚੱਲਦੇ ਹੀ ਪ੍ਰਤੀਤ ਹੁੰਦੇ ਨੇ। ਸੋ ਅਜਿਹੇ ਵਿੱਚ ਹਾਲੇ ਇਹ ਮੁੱਦੇ ਬਿਲਕੁਲ ਮੁਕੰਮਲ ਨਹੀਂ ਸਮਝੇ ਜਾ ਸਕਦੇ। ਇਹ ਵੀ ਇੱਕ ਚੀਜ਼ ਹੈ ਜੋ ਪੰਜਾਬ ਦੇ ਹਾਲਾਤ ਵੇਖਣ ਉੱਤੇ ਤੁਹਾਨੂੰ ਨਜ਼ਰ ਆ ਜਾਂਦੀ ਹੈ। ਤੇ ਇਸ ਦੇ ਨਾਲ ਨਾਲ ਮੌਜੂਦਾ ਸਮੇਂ ਹੋਰ ਪੰਥਕ ਮੁੱਦਿਆਂ ਉੱਤੇ ਕੀ ਵਿਚਾਰ ਵਟਾਂਦਰੇ ਹੋਣਗੇ, ਕਿ ਆਉਂਦੇ ਦਿਨਾਂ ਦੌਰਾਨ ਹੋਰ ਜੋ ਦਪੇ ਦਰਪੇਸ਼ ਚੁਣੌਤੀਆਂ ਨੇ, ਸਮੱਸਿਆਵਾਂ ਨੇ, ਉਹਨਾਂ ਉੱਪਰ ਵੀ ਇਸੇ ਤਰ੍ਹਾਂ ਤਫਸੀਲੀ ਗੱਲਬਾਤ ਹੋਵੇਗੀ, ਇਕੱਤਰਤਾ ਹੋਵੇਗੀ, ਇਹ ਵੀ ਵੇਖਣਾ ਹੋਵੇਗਾ। ਕਿਉਂਕਿ ਪਿਛਲੇ ਸਮੇਂ ਦੌਰਾਨ ਸਾਰੇ ਪੰਥਕ ਆਗੂ ਜੋ ਆਪਣੇ ਨੂੰ ਪੰਥਕ ਕਹਾਉਂਦੇ ਨੇ ਜਾਂ ਪੰਥਕ ਪ੍ਰਤੀਨਿਧਤਾ ਦਾ ਦਾਅਵਾ ਕਰਦੇ ਨੇ, ਉਹਨਾਂ ਦੀ ਬਿਆਨਬਾਜ਼ੀ ਚੱਲਦੀ ਰਹੀ ਹੈ। ਇਹ ਚੀਜ਼ ਆਪਾਂ ਲੋਕ ਸਭਾ ਚੋਣਾਂ ਵਿੱਚ ਵੀ ਵੇਖ ਚੁੱਕੇ ਹਾਂ, ਜ਼ਿਮਨੀ ਚੋਣਾਂ ਵਿੱਚ ਵੀ ਵੇਖ ਚੁੱਕੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਮੌਕੇ ਵੀ ਵੇਖ ਚੁੱਕੇ ਹਾਂ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਦੋਂ ਹੁੰਦੀਆਂ ਨੇ ਉਦੋਂ ਵੀ ਇਹ ਚੀਜ਼ ਨਜ਼ਰ ਆ ਸਕਦੀ ਹੈ। ਸੋ ਇਹ ਵੀ ਇੱਕ ਪਹਿਲੂ ਹੈ, ਇਸ ਬਾਰੇ ਵੀ ਆਉਣ ਵਾਲੇ ਸਮੇਂ ਦੌਰਾਨ ਵੇਖਣਾ ਹੋਵੇਗਾ ਕਿ ਕਿਹੋ ਜਿਹੇ ਸਮੀਕਰਨ ਬਣਦੇ ਨੇ। ਫਿਲਹਾਲ ਇਸ ਇਕੱਤਰਤਾ ਨੇ ਕਾਫੀ ਕੁਝ ਨਵਾਂ ਵੀ ਸਾਹਮਣੇ ਲਿਆਂਦਾ ਹੈ। ਕਈ ਤਵਾਰੀਖੀ ਫੈਸਲੇ ਵੀ ਲਏ ਗਏ ਨੇ, ਸੁਣਾਏ ਗਏ ਨੇ। ਇੰਨੇ ਵੱਡੇ ਪੱਧਰ ਉੱਤੇ ਇੱਕ ਪੰਥਕ ਇਕੱਤਰਤਾ ਦੀ ਚਰਚਾ ਕਈ ਸਾਲਾਂ ਬਾਅਦ ਹੋਈ ਹੈ, ਲੰਮੇ ਅਰਸੇ ਬਾਅਦ ਹੋਈ ਹੈ ਤੇ ਲੋਕਾਂ ਦਾ ਵੀ ਇਸ ਮੌਕੇ ਵੱਡਾ ਇਕੱਠ ਨਜ਼ਰ ਆਇਆ। ਮੀਡੀਆ ਦੀ ਕਵਰੇਜ ਤਾਂ ਸੁਭਾਵਿਕ ਤੌਰ ਤੇ ਹੋਣੀ ਹੀ ਸੀ। ਸੋ ਇਹ ਸਾਰੇ ਪਹਿਲੂ ਵੀ ਵੇਖੇ ਗਏ ਨੇ ਇਸੇ ਇਕੱਤਰਤਾ ਦੌਰਾਨ ਐਤਕੀ, ਤੇ ਜਿਹਦੀ ਸੇਵਾ ਦਾ ਕਾਰਜ ਹੁਣ ਇਸ ਵੇਲੇ ਚੱਲ ਰਿਹਾ ਨਜ਼ਰ ਆਉਂਦਾ ਹੈ।
ਸੋ ਇਹ ਸੀ ਤਫਸੀਲੀ ਗੱਲਬਾਤ ਇਸ ਮੁੱਦੇ ਉੱਤੇ, ਸੁਖਬੀਰ ਸਿੰਘ ਬਾਦਲ ਵਾਲੇ ਮੁੱਦੇ ਉੱਤੇ, ਤੇ ਜੋ ਧਾਰਮਿਕ ਸਜ਼ਾ ਨਿਭਾਉਣ ਦੀ, ਅਦਾ ਕਰਨ ਦੀ ਕਾਰਵਾਈ ਹੁਣ ਚੱਲ ਪਈ ਹੈ, ਜਿਸ ਨੂੰ ਲੈ ਕੇ ਵੀ ਸੋਸ਼ਲ ਮੀਡੀਆ ਉੱਤੇ ਕਈ ਤਰ੍ਹਾਂ ਦੇ ਪ੍ਰਤੀਕਰਮ ਆ ਰਹੇ ਨੇ ਕਿ ਕੀ ਇਹ ਸਜ਼ਾ ਕਹੀ ਜਾਵੇ ਜਾਂ ਇੱਕ ਸੇਵਾ ਆ, ਕਿਉਂਕਿ ਜੋ ਕਾਰਜ ਕਰਨੀ ਕਿਹਾ ਗਿਆ ਉਹਨੂੰ ਆਮ ਸੰਗਤ ਇੱਕ ਸੇਵਾ ਵਜੋਂ ਵੇਖਦੀ ਹੈ ਜਾਂ ਖੁਸ਼ਕਿਸਮਤੀ ਨਾਲ ਇਹ ਚੀਜ਼ਾਂ ਨਿਭਾਉਣ ਨੂੰ ਇੱਕ ਸੇਵਾ ਮੰਨਿਆ ਜਾਂਦਾ ਹੈ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ The Punjab Talks channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਅਤੇ ਕਮੈਂਟਸ ਰਾਹੀਂ ਹਾਜ਼ਰੀ ਲਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵੇਂ 'ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਆਪ ਸਭ ਦਾ ਸ਼ੁਕਰੀਆ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ ਲੈ ਕੇ ਇਸੇ ਤਰ੍ਹਾਂ ਮੁੜ ਤੋਂ ਇਸੇ ਪ੍ਰੋਗਰਾਮ ਰਾਹੀਂ ਤੁਹਾਡੇ ਤੱਕ ਫੇਰ ਪਹੁੰਚ ਕਰਾਂਗੇ। ਤਦ ਤੱਕ ਲਈ ਤੁਸੀਂ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ The Punjab Talks channel. ਵਧੇਰੇ ਜਾਣਕਾਰੀ ਲਈ The Punjab Talks ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤੇ ਇਸੇ ਤਰ੍ਹਾਂ I P T V ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਤੁਸੀਂ The Punjab Talks channel ਦੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਇੰਨਾ ਹੀ। ਨਵੇਂ ਅੰਕ ਨੂੰ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ The Punjab Talks channel. ਫਿਲਹਾਲ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।